ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਹੈ। ਤਾਂ ਦੱਸ ਦਈਏ ਕਿ ਜਿੱਥੇ ਹਰਮੀਤ ਸਿੰਘ ਪਠਾਨ ਮਾਜਰਾ ਦੀ ਗ੍ਰਿਫਤਾਰੀ ਹੁੰਦੀ ਹੈ, ਤਾਂ ਇਸੇ ਵਿਚਾਲੇ ਇੱਕ ਹੋਰ ਖਬਰ ਆ ਰਹੀ ਹੈ ਜਿੱਥੇ ਫਰਾਰ ਹੋ ਚੁੱਕੇ ਨੇ। ਤਾਂ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਸਨੌਰ ਤੋਂ ਵਿਧਾਇਕ ਨੇ, ਹਰਿਆਣਾ ਦੇ ਕਰਨਾਲ ਤੋਂ ਗ੍ਰਿਫਤਾਰ ਕੀਤੇ ਜਾਂਦੇ ਨੇ ਤੇ ਇਸੇ ਦਰਮਿਆਨ ਪੁਲਿਸ ਹਿਰਾਸਤ ਦੇ ਵਿੱਚੋਂ ਭੱਜੇ ਨੇ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਮੁਲਾਜ਼ਮਾਂ ਤੇ ਫਾਇਰਿੰਗ ਵੀ ਕੀਤੀ ਗਈ ਹੈ, ਤਾਂ ਬਲਾਤਕਾਰ ਦਾ ਇਲਜ਼ਾਮ ਉਹਨਾਂ ਤੇ ਲੱਗਦਾ ਹੈ। ਦਰਅਸਲ ਇੱਕ ਅਸ਼ਲੀਲ ਵੀਡੀਓ ਵੀ ਉਹਨਾਂ ਦੀ ਵਾਇਰਲ ਹੋਈ ਸੀ 2022 ਦੇ ਵਿੱਚ, ਦੱਸਿਆ ਜਾ ਰਿਹਾ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦੀ ਪਤਨੀ ਹੀ ਦੱਸੀ ਜਾ ਰਹੀ ਹੈ, ਦੂਸਰੀ ਪਤਨੀ ਨੇ ਇਲਜ਼ਾਮ ਲਾਏ ਸਨ ਕਿ ਪਹਿਲੀ ਪਤਨੀ ਦੇ ਬਾਰੇ ਦੱਸੇ ਬਿਨਾਂ ਉਸ ਦੇ ਨਾਲ ਵਿਆਹ ਵੀ ਕਰਵਾਇਆ ਗਿਆ ਹੈ, ਮਾਰਕੁੱਟ ਵੀ ਕੀਤੀ ਗਈ ਹੈ ਤੇ ਉਸ ਵੇਲੇ ਇੱਕ ਵੀਡੀਓ ਵੀ ਸਾਹਮਣੇ ਆਈ ਸੀ। ਤਾਂ ਇਸੇ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 1 ਸਤੰਬਰ ਨੂੰ ਕੇਸ ਦਰਜ ਹੁੰਦਾ ਹੈ ਤੇ ਵਿਧਾਇਕ ਪਠਾਨ ਮਾਜਰਾ ਦੀ ਗ੍ਰਿਫਤਾਰੀ ਹੋਈ ਹੈ। ਹਾਲਾਂਕਿ ਦੱਸ ਦਈਏ ਕਿ ਇਸੇ ਵਿਚਾਲੇ ਹੁਣ ਵਿਧਾਇਕ ਪਠਾਨ ਮਾਜਰਾ ਜੋ ਕਿ ਹਿਰਾਸਤ ਦੇ ਵਿੱਚੋਂ ਫਰਾਰ ਹੋ ਚੁੱਕੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜਾ ਆਪਾਂ ਕੱਲ੍ਹ ਆਵਾਜ਼ ਚੁੱਕੀ ਸੀ ਬਈ ਕ੍ਰਿਸ਼ਨ ਕੁਮਾਰ ਜਿਹੜਾ ਉਹ ਬਿਲਕੁਲ ਮਾੜਾ ਅਫਸਰ ਆ ਤੇ ਉਹਦੀ ਨਲਾਇਕੀ ਨਾਲ ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਕੱਲ੍ਹ ਮੇਰੀਆਂ ਜਿਹੜੀਆਂ ਵੀਡੀਓ ਲਾਈਵ ਹੋਈਆਂ ਸੀ, ਮੇਰੇ ਗਨਮੈਨ ਵਾਪਸ ਲਏ ਗਏ ਤੇ ਹੁਣ 376 ਦਾ ਮੇਰੇ ਤੇ ਪਰਚਾ ਕਰਤਾ ਇਹਨਾਂ ਨੇ ਤੇ ਪੰਜਾਬ ਪੁਲਿਸ ਮੈਨੂੰ ਇੱਥੋਂ ਲੈਣ ਆਈ ਹਰਿਆਣੇ ਚੋਂ, ਤਕਰੀਬਨ ਸਾਰੇ ਜਣੇ ਜਿੰਨੇ ਵੀ ਇਹਨਾਂ ਨੇ ਰਾਤ ਪੁਰਾਣਾ ਜਿਹੜਾ ਮੈਂ ਤਕਰੀਬਨ ਮੇਰਾ ਹਾਈ ਕੋਰਟ 'ਚ ਵੀ ਕੇਸ ਚੱਲਦਾ ਸੀ, ਉਹਦੇ ਤੇ ਦੋ ਪਰਚੇ ਦਰਜ ਆ ਮੈਡਮ ਦੇ। ਮੇਰੇ ਤੇ ਜਿਹੜਾ ਇਹਨਾਂ ਨੇ ਕੀਤਾ ਉਹ ਅੱਜ ਨਜਾਇਜ਼ ਕਰਤਾ ਪਰਚਾ ਦਰਜ। ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ, ਸੱਜਣਾ ਮਿੱਤਰਾਂ ਨੂੰ, ਇਹ ਤੁਹਾਡੇ ਭਰਾ ਨੂੰ ਜਿਹੜਾ ਜੋ ਵੀ ਹੋਇਆ, ਇਹ ਪੰਜਾਬ ਦੀ ਆਵਾਜ਼ ਚੁੱਕਣ ਦੀ, ਜਿਹੜੇ ਲੋਕ ਆਂਹਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਠੇ ਕੋਈ ਮਰਦ, ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ, ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾਅ ਤੇ ਲਾ ਕੇ ਇਹ ਪੰਜਾਬ ਵਾਸਤੇ ਮੁੱਦਾ ਚੁੱਕਿਆ। ਤੇ ਮੈਂ ਸਾਰੇ ਐਮਐਲਏ ਨੂੰ, ਮੰਤਰੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ, ਅੱਜ ਜੇ ਤੁਸੀਂ ਨਾ ਜਾਗੇ ਤੇ ਤੁਹਾਡਾ ਕੱਖ ਨਹੀਂ ਬਣਨਾ। ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਆਲ ਪੰਜਾਬ ਜਿੱਥੇ ਜਿੱਥੇ ਵੀ ਮੇਰੇ ਸੱਜਣ ਮਿੱਤਰ ਬੈਠੇ, ਪੰਜਾਬ ਹਰਿਆਣਾ ਜਿੱਥੇ ਵੀ, ਜਿਹੜੇ ਕੋਈ ਮੈਨੂੰ ਪਿਆਰ ਕਰਦੇ ਆ ਤੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ, ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਉਹ ਬਿਲਕੁਲ ਨਾ ਆਉਣ। ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ, ਆਵਾਜ਼ ਚੁੱਕੀ ਪੰਜਾਬ ਦੀ, ਤੇ ਅੱਜ ਮੈਨੂੰ ਤੁਹਾਡੀ ਸਾਰਿਆਂ ਦੀ ਲੋੜ ਆ। ਟਰੈਕਟਰ, ਟਰਾਲੀਆਂ, ਗੱਡੀਆਂ, ਬੱਸਾਂ ਜੋ ਵੀ ਤੁਹਾਡੇ ਕੋਲ ਹੈਗਾ, ਪਟਿਆਲਾ ਐਸਐਸਪੀ ਤੇ ਡੀਸੀ ਦਫ਼ਤਰ ਆਪਾਂ ਸਾਰਾ ਘੇਰਨਾ। ਤੇ ਤੁਹਾਨੂੰ ਬੇਨਤੀ ਹੈ, ਇਹਨੂੰ ਵੱਧ ਤੋਂ ਵੱਧ ਲਾਈਵ ਕਰਕੇ, ਵੱਧ ਤੋਂ ਵੱਧ ਲੋਕਾਂ ਨੂੰ ਸੁਨੇਹਾ ਦੇ ਕੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਉੱਥੇ ਮੇਰਾ ਸਾਥ ਦਿਓ, ਤਾਂ ਕਿ ਆਪਾਂ ਇਸ ਜਿਹੜੀ ਗੂੰਗੀ ਸਰਕਾਰ ਇਹਨੂੰ ਉਠਾ ਸਕੀਏ ਤੇ ਜਿਹੜੇ ਇਹਨਾਂ ਦੇ ਦਿਮਾਗ 'ਚ 94 ਐਮਐਲਏ ਵੜੇ ਆ, ਉਹ ਦਿਮਾਗ ਵਾਲਾ ਕੀੜਾ ਕੱਢ ਸਕੀਏ ਵੀ ਜੇ ਐਮਐਲਏ ਉੱਠ ਪੈਣ, ਇੱਕ ਤੇ ਪਰਚਾ, ਦੂਜੇ ਤੋਂ ਇਹਦੇ ਮੈਨੂੰ ਦਬਾਉਣਗੇ ਮੈਂ ਦਬਦਾ ਤੇ ਹੈ ਨਹੀਂ, ਤੁਹਾਡਾ ਸਾਰਿਆਂ ਦਾ ਭਰਾਵਾਂ ਦਾ ਆਸ਼ੀਰਵਾਦ ਆ। ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਵੱਧ ਤੋਂ ਵੱਧ ਮੇਰੇ ਤੇ ਪਰਚੇ ਹੋਰ ਕਰ ਸਕਦੇ ਆ, ਮੈਂ ਜੇਲ੍ਹ 'ਚ ਰਹਿ ਸਕਦਾ, ਪਰ ਮੇਰੀ ਜਿਹੜੀ ਆਵਾਜ਼ ਆ ਉਹਨੂੰ ਨਹੀਂ ਕੋਈ ਦਬਾ ਸਕਦਾ। ਤੇ ਤੁਹਾਨੂੰ ਬੇਨਤੀ ਆ, ਸਾਰੇ ਉੱਥੇ ਵੱਧ ਤੋਂ ਵੱਧ ਪਹੁੰਚੋ। ਕੰਮ ਮੈਨੂੰ ਪਤਾ ਹੁੰਦਾ ਸਾਰਿਆਂ ਨੂੰ ਹੁੰਦਾ, ਮੀਂਹ ਕਣੀ ਆ, ਪਰ ਜੇ ਅੱਜ ਤੁਹਾਡੀ ਮੈਨੂੰ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਤੁਸੀਂ ਸਾਰੇ ਜਣੇ ਅੱਜ ਉੱਥੇ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਘੇਰੋ ਤੇ ਇਹਨਾਂ ਨੂੰ ਸਵਾਲ ਕਰੋ, ਪੁੱਛੋ ਵੀ ਇੱਕ ਬੰਦੇ ਨੇ ਆਵਾਜ਼ ਚੁੱਕੀ ਆ, ਬਾਹਰਲੇ ਸਾਡੇ ਤੇ ਆਣ ਕੇ ਰਾਜ ਕਰਨਗੇ ਦਿੱਲੀ ਵਾਲੇ। ਜਿਹੜੇ ਦਿੱਲੀ ਵਾਲੇ ਮੈਂ ਕਹਿ ਸਕਦਾ ਨਾ ਕਾਂਗਰਸ ਦਾ ਵੀ ਰਾਜ ਰਿਹਾ, ਬੀਜੇਪੀ ਦਾ ਵੀ ਰਾਜ ਰਿਹਾ, ਉਹਨਾਂ ਨੇ ਤਾਂ ਕਦੀ ਇੰਨੀ ਇੰਟਰਫੇਰੈਂਸ ਆਣ ਕੇ ਆਪਦੀਆਂ ਸਟੇਟਾਂ 'ਚ ਕੀਤੀ ਨਹੀਂ। ਇਹਨਾਂ ਨੂੰ ਕੋਈ ਜ਼ਿਆਦਾ ਚਾਅ ਚੜ੍ਹਿਆ ਆ, ਇਹਨਾਂ ਨੂੰ ਕੋਈ ਜ਼ਿਆਦਾ ਆ ਵੀ ਅਸੀਂ ਕੋਈ ਵੱਖਰਾ ਕਰਕੇ ਦਿਖਾਵਾਂਗੇ ਲੋਕਾਂ ਨੂੰ ਵੀ ਸਾਡੇ ਪੰਜਾਬ ਵਾਲੇ ਭੋਲੇ ਭਾਲੇ ਵੀ ਇਹਨਾਂ ਨੂੰ ਰਾਜ ਨਹੀਂ ਕਰਨਾ ਆਉਂਦਾ। ਇਸ ਕਰਕੇ ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ ਤੇ ਮੈਂ ਮਹਾਰਾਜ ਤੋਂ ਡਰ ਕੇ ਇਹਨਾਂ ਦਾ ਤਖਤਾ ਪਲਟ ਸਕਦਾ। ਅੱਜ ਤੁਹਾਡਾ ਸਾਥ ਦੀ ਲੋੜ ਆ, ਅੱਜ ਮੇਰਾ ਸਾਥ ਦੇ ਦਿਓ ਤੇ ਤੁਹਾਡਾ ਭਰਾ ਹਮੇਸ਼ਾ ਤੁਹਾਡਾ ਰਣੀ ਰਹੂੰਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।